ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਕਾਲ ਦਿੱਤੀ ਗਈ ਸੀ ਤੇ ਅੱਜ ਲਾਡੋਵਾਲ Toll Plaza ਹੈ ਜਿਹੜਾ, ਉਹਨੂੰ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ 3 ਘੰਟਿਆਂ ਦੇ ਲਈ ਲਾਡੋਵਾਲ Toll Plaza ਜਿਹੜਾ ਉਹ ਬੰਦ ਰਹਿਣ ਵਾਲਾ ਆ ਅਤੇ ਇਹਨਾਂ ਤੋਂ ਜਿਹੜੇ ਗੱਡੀਆਂ ਗੁਜ਼ਰਨ ਵਾਲੀਆਂ ਹੋਣਗੀਆਂ, ਉਹਨਾਂ ਨੂੰ ਬਿਨਾਂ ਕਿਸੇ ਚਾਰਜਸ ਤੋਂ ਲੰਘਾਇਆ ਜਾਵੇਗਾ। ਇੱਕ ਪਾਸੇ ਕੌਮੀ ਇਨਸਾਫ ਮੋਰਚਾ ਦੇ ਜਥੇਬੰਦੀ ਦੇ ਜਿਹੜੇ ਮੈਂਬਰ ਖੜੇ ਹੋਏ ਨੇ ਔਰ ਦੂਸਰੇ ਪਾਸੇ ਕਿਸਾਨ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਲਾਡੋਵਾਲ Toll Plaza ਤੇ ਖੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕੌਮੀ ਇਨਸਾਫ ਮੋਰਚਾ ਦੀ ਜੋ ਕਾਲ ਦਿੱਤੀ ਗਈ ਸੀਗੀ ਤਾਂ ਉਸ ਦੇ ਮੱਦੇਨਜ਼ਰ ਜਿਹੜਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿਹੜੀ ਹੈ ਉਹ ਵੀ ਇੱਥੇ ਪਹੁੰਚੀ ਹੈ। ਲਾਡੋਵਾਲ Toll Plaza ਤੇ ਸਮਰਥਨ ਦਿੱਤਾ ਗਿਆ ਹੈ ਜੋ ਅੱਜ ਦੀ ਕਾਲ ਦਿੱਤੀ ਗਈ ਸੀਗੀ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਲਾਡੋਵਾਲ Toll Plaza ਬੰਦ ਕਰਿਆ ਜਾਣਾ ਹੈ। ਤੇ ਲਾਡੋਵਾਲ Toll Plaza ਪੰਜਾਬ ਦਾ ਸਭ ਤੋਂ ਮਹਿੰਗਾ Toll Plaza ਮੰਨਿਆ ਜਾਂਦਾ ਹੈ ਔਰ ਇਸ toll plaza ਦੇ ਉੱਤੇ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਗੁਜ਼ਰਦੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਹਮੇਸ਼ਾ ਜਦੋਂ ਵੀ ਕਦੇ ਪ੍ਰੋਟੈਸਟ ਹੁੰਦਾ ਆ ਤਾਂ ਲਾਡੋਵਾਲ Toll Plaza main spot ਮੰਨਿਆ ਜਾਂਦਾ ਤੇ ਅੱਜ ਲੁਧਿਆਣਾ ਵਿਖੇ toll plaza ਜਿਹੜਾ ਬੰਦ ਕਰ ਦਿੱਤਾ ਗਿਆ ਹੈ ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਵੀ ਬਹੁਤ ਬਣ ਜਾਂਦੀ ਹੈ। ਔਰ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ ਔਰ ਜਿਹੜੀਆਂ ਸਪੈਸ਼ਲ ਫੋਰਸਿਸ ਨੇ ਉਹ ਵੀ ਇੱਥੇ ਲਗਾਈਆਂ ਗਈਆਂ ਨੇ। ਔਰ ਜੋ ਕਾਲ ਦਿੱਤੀ ਗਈ ਹੈ, ਜੋ ਦੱਸਿਆ ਜਾ ਰਿਹਾ ਕਿ 3 ਘੰਟਿਆਂ ਦੇ ਲਈ ਲਾਡੋਵਾਲ Toll Plaza ਜਿਹੜਾ ਬੰਦ ਕਰਿਆ ਜਾਣਾ ਹੈ, ਕੌਮੀ ਇਨਸਾਫ ਮੋਰਚਾ ਦੇ ਵੱਲੋਂ ਜੋ ਕਾਲ ਦਿੱਤੀ ਗਈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤਾਂ ਉਸ ਦੇ ਮੱਦੇਨਜ਼ਰ ਅੱਜ ਲਾਡੋਵਾਲ Toll Plaza ਦੀਆਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸੋ 11 ਵਜੇ ਤੋਂ ਇਹ ਪ੍ਰੋਟੈਸਟ ਜਿਹੜਾ ਸ਼ੁਰੂ ਹੋਣਾ ਸੀਗਾ ਔਰ ਦੇਖ ਸਕਦੇ ਹੋ ਇਹ ਤਸਵੀਰਾਂ ਕਿ ਤਸਵੀਰਾਂ ਦੇ ਵਿੱਚ ਨਾਲ ਦੀ ਨਾਲ ਹੱਥਾਂ ਦੇ ਵਿੱਚ ਜਿਹੜੇ ਆ ਜਿਹੜੇ ਝੰਡੇ ਫੜੇ ਹੋਏ ਨੇ ਤੇ ਨਾਲ ਨਾਲ ਦੂਸਰੇ ਪਾਸੇ ਕਿਸਾਨ ਵੀ ਇੱਥੇ ਖੜੇ ਹੋਏ ਨੇ। ਤਾਂ ਸਮਰਥਨ ਮਿਲਿਆ ਕਿਸਾਨਾਂ ਦਾ ਇਸ ਕਾਲ ਨੂੰ। ਔਰ ਦੂਸਰੇ ਪਾਸੇ ਜਿਹੜੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਕਿ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ, ਮੰਗ ਕੀਤੀ ਜਾ ਰਹੀ ਹੈ ਕੌਮੀ ਇਨਸਾਫ ਮੋਰਚਾ ਦੇ ਵੱਲੋਂ। ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਕਾਲ ਦਿੱਤੀ ਗਈ ਸੀ ਤੇ ਅੱਜ ਲਾਡੋਵਾਲ Toll Plaza ਹੈ ਜਿਹੜਾ, ਉਹਨੂੰ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ 3 ਘੰਟਿਆਂ ਦੇ ਲਈ ਲਾਡੋਵਾਲ Toll Plaza ਜਿਹੜਾ ਉਹ ਬੰਦ ਰਹਿਣ ਵਾਲਾ ਆ ਅਤੇ ਇਹਨਾਂ ਤੋਂ ਜਿਹੜੇ ਗੱਡੀਆਂ ਗੁਜ਼ਰਨ ਵਾਲੀਆਂ ਹੋਣਗੀਆਂ, ਉਹਨਾਂ ਨੂੰ ਬਿਨਾਂ ਕਿਸੇ ਚਾਰਜਸ ਤੋਂ ਲੰਘਾਇਆ ਜਾਵੇਗਾ। ਇੱਕ ਪਾਸੇ ਕੌਮੀ ਇਨਸਾਫ ਮੋਰਚਾ ਦੇ ਜਥੇਬੰਦੀ ਦੇ ਜਿਹੜੇ ਮੈਂਬਰ ਖੜੇ ਹੋਏ ਨੇ ਔਰ ਦੂਸਰੇ ਪਾਸੇ ਕਿਸਾਨ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਲਾਡੋਵਾਲ Toll Plaza ਤੇ ਖੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕੌਮੀ ਇਨਸਾਫ ਮੋਰਚਾ ਦੀ ਜੋ ਕਾਲ ਦਿੱਤੀ ਗਈ ਸੀਗੀ ਤਾਂ ਉਸ ਦੇ ਮੱਦੇਨਜ਼ਰ ਜਿਹੜਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿਹੜੀ ਹੈ ਉਹ ਵੀ ਇੱਥੇ ਪਹੁੰਚੀ ਹੈ। ਲਾਡੋਵਾਲ Toll Plaza ਤੇ ਸਮਰਥਨ ਦਿੱਤਾ ਗਿਆ ਹੈ ਜੋ ਅੱਜ ਦੀ ਕਾਲ ਦਿੱਤੀ ਗਈ ਸੀਗੀ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਲਾਡੋਵਾਲ Toll Plaza ਬੰਦ ਕਰਿਆ ਜਾਣਾ ਹੈ। ਤੇ ਲਾਡੋਵਾਲ Toll Plaza ਪੰਜਾਬ ਦਾ ਸਭ ਤੋਂ ਮਹਿੰਗਾ Toll Plaza ਮੰਨਿਆ ਜਾਂਦਾ ਹੈ ਔਰ ਇਸ toll plaza ਦੇ ਉੱਤੇ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਗੁਜ਼ਰਦੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਹਮੇਸ਼ਾ ਜਦੋਂ ਵੀ ਕਦੇ ਪ੍ਰੋਟੈਸਟ ਹੁੰਦਾ ਆ ਤਾਂ ਲਾਡੋਵਾਲ Toll Plaza main spot ਮੰਨਿਆ ਜਾਂਦਾ, ਤੇ ਅੱਜ ਲੁਧਿਆਣਾ ਵਿਖੇ toll plaza ਜਿਹੜਾ ਬੰਦ ਕਰ ਦਿੱਤਾ ਗਿਆ ਹੈ। ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਵੀ ਬਹੁਤ ਬਣ ਜਾਂਦੀ ਹੈ। ਔਰ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ ਔਰ ਜਿਹੜੀਆਂ ਸਪੈਸ਼ਲ ਫੋਰਸਿਸ ਨੇ ਉਹ ਵੀ ਇੱਥੇ ਲਗਾਈਆਂ ਗਈਆਂ ਨੇ। ਔਰ ਜੋ ਕਾਲ ਦਿੱਤੀ ਗਈ ਹੈ, ਜੋ ਦੱਸਿਆ ਜਾ ਰਿਹਾ ਕਿ 3 ਘੰਟਿਆਂ ਦੇ ਲਈ ਲਾਡੋਵਾਲ Toll Plaza ਜਿਹੜਾ ਬੰਦ ਕਰਿਆ ਜਾਣਾ ਹੈ, ਕੌਮੀ ਇਨਸਾਫ ਮੋਰਚਾ ਦੇ ਵੱਲੋਂ ਜੋ ਕਾਲ ਦਿੱਤੀ ਗਈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤਾਂ ਉਸ ਦੇ ਮੱਦੇਨਜ਼ਰ ਅੱਜ ਲਾਡੋਵਾਲ Toll Plaza ਦੀਆਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸੋ 11 ਵਜੇ ਤੋਂ ਇਹ ਪ੍ਰੋਟੈਸਟ ਜਿਹੜਾ ਸ਼ੁਰੂ ਹੋਣਾ ਸੀਗਾ ਔਰ ਦੇਖ ਸਕਦੇ ਹੋ ਇਹ ਤਸਵੀਰਾਂ ਕਿ ਤਸਵੀਰਾਂ ਦੇ ਵਿੱਚ ਨਾਲ ਦੀ ਨਾਲ ਹੱਥਾਂ ਦੇ ਵਿੱਚ ਜਿਹੜੇ ਆ ਝੰਡੇ ਫੜੇ ਹੋਏ ਨੇ ਤੇ ਨਾਲ ਨਾਲ ਦੂਸਰੇ ਪਾਸੇ ਕਿਸਾਨ ਵੀ ਇੱਥੇ ਖੜੇ ਹੋਏ ਨੇ। ਤਾਂ ਸਮਰਥਨ ਮਿਲਿਆ ਕਿਸਾਨਾਂ ਦਾ ਇਸ ਕਾਲ ਨੂੰ। ਔਰ ਦੂਸਰੇ ਪਾਸੇ ਜਿਹੜੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਕਿ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ, ਮੰਗ ਕੀਤੀ ਜਾ ਰਹੀ ਹੈ ਕੌਮੀ ਇਨਸਾਫ ਮੋਰਚਾ ਦੇ ਵੱਲੋਂ।